ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੇਚਣ ਵਾਸਤੇ ਕੁਝ ਵੀ ਹੈ ਜੀ, ਚਾਹੇ ਕੋਠੀ ਹੈ, ਮਕਾਨ ਹੈ, ਘਰ ਹੈ, ਚਾਹੇ ਗੱਡੀ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ ਤੁਹਾਡੇ ਕੋਲੇ, ਆਪਣੇ ਕੋਲੇ ਭੇਜ ਸਕਦੇ ਹੋ ਤੁਸੀਂ। ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਾਂ ਕੋਈ ਕਮਿਸ਼ਨ, ਕੋਈ ਖਰਚਾ ਕੁਝ ਨਹੀਂ ਲੈਂਦੇ। ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਉੱਪਰ ਆਪਣਾ ਵਟਸਅੱਪ ਨੰਬਰ ਚੱਲਦਾ ਰਹਿੰਦਾ ਹੈ 7814038764। ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕੋਲੇ ਪਹਿਲੀ ਗੱਡੀ ਜਿਹੜੀ ਪਹੁੰਚੀ ਹੈ, swift ਪਹੁੰਚੀ ਹੈ। swift ਗੱਡੀ ਹੈ ਜੀ, 2015 ਮਾਡਲ ਹੈ, ABS। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਨੰਬਰ ਦਿੱਲੀ ਹੈ। ਤੇ ਕੁਝ ਕੁ ਗੱਲਾਂ ਨੇ ਉਹ ਤੁਹਾਨੂੰ ਮੈਂ ਦੱਸਦਾ। ਮਾਲਕ ਨੇ ਰੇਟ 4.5 ਲੱਖ ਰੁਪਇਆ ਕਿਹਾ ਤੇ ਮਾਲਕ ਨੇ ਕਿਹਾ ਵੀ ਜਿਹਨੇ ਗੱਡੀ ਖਰੀਦਣੀ ਹੋਊਗੀ ਉਹਨੂੰ ਪੰਜਾਬ ਨੰਬਰ ਲਗਵਾ ਕੇ ਦੇਵਾਂਗੇ, ਉਹਨਾਂ ਦੇ ਨਾਮ ਕਰਵਾ ਕੇ ਗੱਡੀ ਦੇਵਾਂਗੇ। ਸਾਰਾ ਕੁਝ ਉਹਨਾਂ ਨੇ ਦੱਸਿਆ ਤੇ ਉਹਨਾਂ ਨੇ 4.5 ਲੱਖ ਦੇ ਵਿੱਚ ਸਾਰਾ ਕੁਝ ਕਰਕੇ ਦੇਣਾ। ਤੇ ਟਾਇਰ ਅਲਾਈ ਨਵੇਂ ਲੱਗੇ ਹੋਏ ਨੇ, 15 ਮਾਡਲ ਗੱਡੀ ਆ, ਆਲ ਓਕੇ ਹੈ, ਓਨਰ ਫਸਟ ਹੈ ਜੀ, ਸਾਰੇ ਡਾਕੂਮੈਂਟ ਕੰਪਲੀਟ ਨੇ ਤੇ ਗੱਡੀ ਚੱਲੀ ਬਹੁਤ ਹੀ ਘੱਟ ਹੈ ਜੀ, ਤੇ ਜਿੰਨੀ ਚੱਲੀ ਹੈ ਕੰਪਨੀ 'ਚ ਰਿਕਾਰਡ ਹੈ ਤੇ ਨਵੀਂ ਸਰਵਿਸ ਹੋਈ ਹੈ। ਸਾਰਾ ਕੰਮ ਮਾਲਕ ਨੇ ਟੋਟਲ ਕਰਵਾ ਰੱਖਿਆ, ਪੂਰੀ ਤਸੱਲੀ ਕਰਵਾ ਕੇ ਮਾਲਕ ਗੱਡੀ ਨੂੰ ਸੇਲ ਕਰਨਗੇ। ਬਾਕੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ ਜੀ। ਜਿਨ੍ਹਾਂ ਦੀ ਗੱਡੀ ਆ 9501847600 ਪੂਰਾ, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਜਿਹੜੀ ਸੈਕਿੰਡ ਗੱਡੀ ਆਪਾਂ ਫਿਰ ਤੋਂ swift ਲੈ ਕੇ ਪਹੁੰਚੇ ਹਾਂ, 2012 ਮਾਡਲ ਗੱਡੀ ਆ ਜੀ, swift VDI first owner ਗੱਡੀ ਹੈ, ਇੰਜਨ ਗੇਅਰ ਵੱਲੋਂ ਕੋਈ ਨੁਕਸ ਨਹੀਂ। ਇਹਨਾਂ ਦਾ ਏਰੀਆ ਬਰਨਾਲਾ, 290 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। 12 ਮਾਡਲ ਹੈ ਤੇ ਦਿੱਲੀ ਨੰਬਰ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਗੱਡੀ ਦੀ ਕੰਡੀਸ਼ਨ ਠੀਕ ਹੈ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਤੁਹਾਡੇ ਸਾਹਮਣੇ ਗੱਡੀ ਹੈ। ਕਿਸੇ ਨੂੰ ਵੀ ਪਸੰਦ ਆਵੇ ਤੁਸੀਂ ਗੱਲ ਕਰ ਸਕਦੇ ਹੋ ਮਾਲਕ ਨਾਲ ਤੇ ਓਨਰ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਗੱਲ ਤੁਸੀਂ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਚੱਲ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ ਵਟਸਅੱਪ ਨੰਬਰ ਤੁਸੀਂ ਨੋਟ ਕਰ ਲਿਆ ਹੋਊਗਾ, ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ 78140 ਤੇ 38764।
ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਕੋਠੀ ਆ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਤੁਸੀਂ ਆਪ ਵੀ ਵੀਡੀਓ ਬਣਾ ਕੇ ਮੈਨੂੰ ਭੇਜ ਸਕਦੇ ਹੋ ਜੀ। ਮੇਰੇ WhatsApp number ਤੇ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਜੇ ਤੁਸੀਂ ਵੀਡੀਓ ਨਹੀਂ ਬਣਾ ਸਕਦੇ ਤਾਂ ਤੁਸੀਂ ਸਾਨੂੰ ਕਹਿ ਸਕਦੇ ਹੋ ਤੇ ਅਸੀਂ ਆਪੇ ਬਣਾ ਕੇ ਲੈ ਜਾਂਗੇ। ਤੇ ਤੁਸੀਂ ਮੈਸੇਜ ਕਰ ਦਿਓ ਜੀ ਉੱਪਰ ਆਪਣੇ WhatsApp number ਤੇ, WhatsApp ਤੇ ਮੈਸੇਜ ਪਾ ਦਿਓ ਵੀ ਅਸੀਂ ਕੋਠੀ ਸੇਲ ਕਰਨੀ ਹੈ, ਵੀਡੀਓ ਬਣਾ ਕੇ ਲੈ ਜਾਓ, ਤੇ ਅਸੀਂ ਤੁਹਾਡੇ ਨਾਲ ਗੱਲ ਕਰ ਲਵਾਂਗੇ ਤੇ ਅਸੀਂ ਆਪੇ ਵੀਡੀਓ ਬਣਾ ਕੇ ਲੈ ਜਾਵਾਂਗੇ ਜੀ। ਤੁਸੀਂ ਆਪੇ ਬਣਾ ਕੇ ਭੇਜ ਸਕਦੇ ਹੋ ਤਾਂ ਆਪੇ ਬਣਾ ਕੇ ਭੇਜ ਦਿਓ। ਬਾਕੀ ਕੁਛ ਵੀ ਸੇਲ ਕਰਨਾ ਹੈ, ਕੋਠੀ ਦੇ ਨਾਲ ਨਾਲ ਤੁਸੀਂ ਗੱਡੀ, ਮੋਟਰਸਾਈਕਲ ਕੁਛ ਵੀ ਤੁਹਾਡੇ ਕੋਲੇ ਸੇਲ ਕਰਨਾ ਭੇਜ ਸਕਦੇ ਹੋ ਆਪਣੇ ਕੋਲੇ। ਤੇ ਅੱਗੇ ਆਪਾਂ ਹੁਣ ਕਰਾਂਗੇ ਜੀ, ਆਪਣੇ ਕੋਲੇ ਇੱਕ ਵਿਸਟਾ TDI ਗੱਡੀ ਪਹੁੰਚੀ ਹੈ, 2010 ਮਾਡਲ ਗੱਡੀ ਹੈ, 25 ਤੱਕ ਇਹਦੀ ਪਾਸਿੰਗ ਪਈ ਹੈ ਤੇ ਡਿਮਾਂਡ 1.15, ਮੌਕੇ ਤੇ ਲੈਸ ਬੈਸ ਹੋ ਜਾਊਗਾ। ਕੰਡੀਸ਼ਨ ਵਧੀਆ, ਮੋਗਾ ਮਾਲਕ ਦਾ ਏਰੀਆ, ਕੰਡੀਸ਼ਨ ਓਕੇ ਹੈ, ਕੋਈ ਨੁਕਸ ਨਹੀਂ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਆ 99159 09917, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਤੇ ਵੀਡੀਓ ਦੀ ਪੂਰੀ ਗੱਲ ਹੋ ਗਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਸਬਸਕ੍ਰਾਈਬ ਜਰੂਰ ਕਰਦਿਆ ਕਰੋ, ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜਰੂਰ ਕਰ ਦਿਓ।